ਤੁਹਾਡੀਆਂ ਪੱਥਰ ਦੀਆਂ ਟੂਟੀਆਂ ਤੇ ਤੁਹਾਡੇ ਘਰੇ ਲੱਗੇ ਹੋਏ ਸ਼ੀਸ਼ਿਆਂ ਨੂੰ ਖਰਾਬ ਨੂੰ, ਬਿਲਕੁਲ ਪੁਰਾਣਿਆਂ ਨੂੰ ਨਵੇਂ ਬਣਾਊਗਾ। ਆਹ ਆਪਾਂ ਇੱਕ ਕੈਮੀਕਲ ਤਿਆਰ ਕਰਾਂਗੇ। ਕਰਨਾ ਕੀ ਹੈ ਜੀ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਲੀਨਿਕ ਪਲੱਸ ਸ਼ੈਂਪੂ ਚਾਹੀਦਾ ਹੈ, ਜਾਂ ਤੁਹਾਡੇ ਘਰੇ ਕੋਈ ਹੋਰ ਜਿਹੜਾ ਵੀ ਤੁਸੀਂ ਸ਼ੈਂਪੂ ਦਾ ਯੂਜ਼ ਕਰਦੇ ਹੋ, ਜਿਹੜਾ ਵੀ ਤੁਹਾਡੇ ਘਰੇ ਸ਼ੈਂਪੂ ਹੈਗਾ, ਘੱਟ ਤੋਂ ਘੱਟ ਤਿੰਨ ਚਾਰ ਪੁੜੀਆਂ ਤੁਸੀਂ ਸ਼ੈਂਪੂ ਦੀਆਂ ਪਾਉਣੀਆਂ ਨੇ। ਇਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਜੀ ਕੋਲਗੇਟ। ਜਿਹੜਾ ਵੀ ਕੋਲਗੇਟ ਤੁਸੀਂ ਯੂਜ਼ ਕਰਦੇ ਹੋ, ਉਹੀ ਕੋਲਗੇਟ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਕੋਈ ਇਹ ਨਹੀਂ ਹੈਗਾ, ਕੋਈ ਰਿਕਮੈਂਡ ਨਹੀਂ ਕਰਦੇ ਤੁਹਾਨੂੰ ਵੀ ਆਹ ਕੰਪਨੀ ਦਾ ਯੂਜ਼ ਕਰੋ ਜਾਂ ਉਹਦਾ ਕਰੋ। ਜਿਹੜੀ ਵੀ ਕੰਪਨੀ ਦਾ ਤੁਹਾਡੇ ਘਰੇ ਪਿਆ, ਉਹੀ ਕੋਲਗੇਟ, ਉਹੀ ਸ਼ੈਂਪੂ ਇਸ ਤਰੀਕੇ ਨਾਲ ਕਿਸੇ ਭਾਂਡੇ ਦੇ ਵਿੱਚ ਤੁਸੀਂ ਪਾ ਲੈਣਾ। ਇਸ ਤੋਂ ਬਾਅਦ ਇਹਨੂੰ ਕਰ ਲਓ ਚੰਗੀ ਤਰ੍ਹਾਂ ਮਿਕਸ। ਫੇਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਰਾਂਗੇ ਜੀ ਬਾਅਦ ਚੋਂ ਪਾਣੀ ਐਡ। ਪਾਣੀ ਐਡ ਕਰਨ ਦਾ ਆਪਣਾ ਮਕਸਦ ਇਹ ਹੈ ਵੀ ਇਹ ਹੇਠਾਂ ਨਾ ਲੱਗ ਜੇ, ਮੱਚ ਨਾ ਜਾਵੇ। ਇਸ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਮਿੱਠਾ ਸੋਡਾ। ਇਸ ਤਰੀਕੇ ਨਾਲ ਆਪਾਂ ਲਗਭਗ 1.5 ਕੁ ਚਮਚਾ ਇਹਦੇ ਵਿੱਚ ਮਿੱਠੇ ਸੋਡੇ ਦਾ ਪਾਵਾਂਗੇ। ਚੰਗੇ ਤਰੀਕੇ ਨਾਲ ਇਹਨੂੰ ਕਰ ਲਾਂਗੇ ਜੀ ਆਪਾਂ ਮਿਕਸ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ ਤਾਂ ਕਿ ਆਪਣਾ ਜਿਹੜਾ ਕੈਮੀਕਲ ਉਹ ਵਧੀਆ ਤਰੀਕੇ ਨਾਲ ਤਿਆਰ ਹੋ ਜੇ। ਜਦੋਂ ਤੱਕ ਇਹਦੇ ਵਿੱਚ ਚੰਗੇ ਤਰੀਕੇ ਨਾਲ ਝੱਗਾਂ ਪੈਦਾ ਹੋਈ ਜਾਂਦੀਆਂ ਨੇ, ਹੋਈ ਜਾਂਦੀਆਂ ਨੇ, ਬਿਲਕੁਲ ਘਟਦੀਆਂ ਨਹੀਂ, ਓਨਾ ਟਾਈਮ ਇਹਨੂੰ ਤੁਸੀਂ ਉੱਤੇ ਰੱਖੋ। ਇਸ ਤੋਂ ਬਾਅਦ ਇੱਕ ਦੋ ਤੁਸੀਂ ਨਿੰਬੂ ਇਹਦੇ ਵਿੱਚ ਐਡ ਕਰ ਦਿਓ। ਵਧੀਆ ਤੁਹਾਡੇ ਨਿੰਬੂ ਹੋਣੇ ਚਾਹੀਦੇ ਨੇ, ਘੱਟੋ ਘੱਟ ਦੋ ਨਿੰਬੂ ਤਾਂ ਇੰਨੇ ਮਟੀਰੀਅਲ ਦੇ ਵਿੱਚ ਪਾਉਣੇ ਨੇ। ਜੇ ਚਾਰ ਹੈਗੇ ਨੇ ਤੁਹਾਡੇ ਕੋਲੇ ਤਾਂ ਚਾਰ ਐਡ ਕਰ ਦਿਓ, ਕੋਈ ਨੁਕਸਾਨ ਨਹੀਂ ਹੈਗਾ। ਜਿੰਨੇ ਨਿੰਬੂ ਵੱਧ ਪੈਣਗੇ, ਓਨਾ ਹੀ ਜ਼ਬਰਦਸਤ ਬਣੂਗਾ ਤੁਹਾਡਾ ਫਾਰਮੂਲਾ। ਆਹ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਸਾਰੇ ਇਹਦੇ ਵਿੱਚ ਨਿੰਬੂ ਪਾਤੇ। ਆਪਣੇ ਜਿਹੜੇ ਘਰ ਦੇ ਸ਼ੀਸ਼ੇ ਨੇ, ਘਰ ਦੀਆਂ ਜਿਹੜੀਆਂ ਟੁਕੜੀਆਂ ਨੇ, ਰੂਮ ਦੇ ਵਿੱਚ ਲੱਗੀਆਂ ਹੁੰਦੀਆਂ ਨੇ ਜਾਂ ਬਾਥਰੂਮ 'ਚ, ਉਹ ਬੇਕਾਰ ਹੋ ਜਾਂਦੇ ਨੇ, ਗੰਦੀਆਂ ਹੋ ਜਾਂਦੀਆਂ, ਉਹਨਾਂ ਦੀ ਦਿੱਖ ਹੈ ਜਿਹੜੀ ਉਹ ਬਹੁਤ ਬੇਕਾਰ ਹੋ ਜਾਂਦੀ ਹੈ। ਸ਼ੀਸ਼ੇ ਵੀ ਬਿਲਕੁਲ ਬੇਕਾਰ ਹੋ ਜਾਂਦੇ। ਆਹ ਲਓ ਜੀ, ਝੱਗ ਸਾਰੀ ਹੇਠਾਂ ਬੈਠ ਗਈ, ਸਿਲੰਡਰ ਆਪਾਂ ਨੇ ਕਰਤਾ ਬੰਦ। ਸਾਰੇ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਆਹ ਦੇਖੋ ਤੁਸੀਂ, ਹਾਲ ਦੇਖੋ ਪਹਿਲਾਂ ਆਹ ਟੁਕੜੀਆਂ ਦਾ ਕੀ ਹੋਇਆ ਹੋਇਆ। ਇਹ ਬਾਥਰੂਮ ਦੇ ਵਿੱਚ ਲੱਗੀਆਂ ਹੋਈਆਂ ਨੇ, ਗੰਦੇ ਪਾਣੀ ਨਾਲ ਨਹਾਉਣ ਵੇਲੇ ਜਾਂ ਆਪਣੇ ਗਰਮ ਪਾਣੀ ਨਾਲ ਇਹਨਾਂ ਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਜਾਂਦਾ ਹੈ, ਪਰ ਇਹ ਬਿਲਕੁਲ ਨਵੀਆਂ ਨਵੀਆਂ ਬਣ ਜਾਣਗੀਆਂ। ਇਸ ਤਰੀਕੇ ਨਾਲ ਤੁਸੀਂ ਇੱਕ ਜਿਹੜਾ ਆਪਣਾ ਭਾਂਡੇ ਧੋਣ ਵਾਲਾ ਬੁਰਸ਼ ਹੁੰਦਾ, ਉਹਦੀ ਮਦਦ ਨਾਲ ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਲਓ। ਸਟੀਲ ਬੁਰਸ਼ ਦਾ ਵੀ ਤੁਸੀਂ ਨਾਲ ਇਹਦੇ ਯੂਜ਼ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਗੀ। ਤੁਹਾਡੇ ਸਾਹਮਣੇ ਆਪਾਂ ਥੋੜ੍ਹਾ ਜਿਹਾ ਏਰੀਆ ਤੁਹਾਨੂੰ ਸਾਫ਼ ਕਰਕੇ ਪਾਣੀ ਮਾਰ ਕੇ ਦਿਖਾਵਾਂਗੇ ਤੇ ਦੂਸਰੇ ਏਰੀਏ ਨਾਲੋਂ ਤੇ ਆਹ ਏਰੀਏ ਦਾ ਤੁਸੀਂ ਫਰਕ ਦੇਖਿਓ ਵੀ ਕਿੰਨਾ ਜ਼ਿਆਦਾ ਪਊਗਾ। ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਆਪਾਂ ਧੋ ਲਾਂਗੇ ਤੇ ਧਿਆਨ 'ਚ ਰੱਖਿਓ ਵੀ ਜਿਹੜਾ ਏਰੀਆ ਆਪਾਂ ਨੇ ਸਾਫ਼ ਕਰਿਆ, ਉਹਨੂੰ ਤੁਸੀਂ ਨਜ਼ਰ ਮਾਰ ਕੇ ਦੇਖਿਓ ਵੀ ਕਿੰਨਾ ਜ਼ਿਆਦਾ ਸਾਫ਼ ਹੋਊਗਾ। ਸਟੀਲ ਦੀਆਂ ਟੂਟੀਆਂ ਦੇ ਉੱਤੇ ਵੀ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਗੀ, ਉਹ ਵੀ ਤੁਹਾਡੀਆਂ ਬਿਲਕੁਲ ਸਾਫ਼ ਹੋ ਜਾਣਗੀਆਂ। ਇਸ ਤੋਂ ਬਾਅਦ ਆਪਾਂ ਨੇ ਪਾਣੀ ਦਾ ਡੱਬਾ ਭਰ ਲਿਆ ਜੀ ਹੇਠਾਂ ਵਾਲੇ ਪਾਸੇ। ਹੁਣ ਤੁਹਾਨੂੰ ਆਪਾਂ ਸਾਫ਼ ਕਰਕੇ ਦਿਖਾਉਂਦੇ ਹਾਂ, ਪਾਣੀ ਮਾਰ ਕੇ ਦਿਖਾਉਂਦੇ ਹਾਂ। ਆਹ ਲਓ ਜੀ, ਜਿੱਥੇ ਜਿੱਥੇ ਆਪਾਂ ਨੇ ਕੈਮੀਕਲ ਮਾਰਿਆ ਉਹਦੀ ਦਿੱਖ ਦੇਖ ਲਓ ਵੀ ਤੁਸੀਂ, ਦੂਸਰੀਆਂ ਜਿਹੜੀਆਂ ਬੇਕਾਰ ਹੋਈਆਂ ਪਈਆਂ ਨੇ ਉਹਨਾਂ ਨਾਲੋਂ ਕਿੰਨੀ ਜ਼ਬਰਦਸਤ ਬਣ ਗਈ, ਬਿਲਕੁਲ ਨਵੀਆਂ ਨਕੋਰ ਬਣ ਗਈਆਂ ਇਹ। ਮੈਂ ਕਹਿੰਦਾ ਵੀ ਬਾ ਕਮਾਲ ਯਾਰ, ਸਿਰੇ ਹੀ ਲੱਗ ਗਿਆ ਜਮਾਂ। ਇਹ ਤਾਂ ਬਾਹਲੀਆਂ ਜ਼ਿਆਦਾ ਬੁਰੀਆਂ ਲੱਗਦੀਆਂ ਸੀ। ਆਹ ਦੇਖੋ ਤੁਸੀਂ, ਹੁਣ ਦੂਸਰੀਆਂ ਨਾਲੋਂ ਦਿੱਖ ਦੇਖ ਲਓ ਵੀ ਕਿੰਨੀ ਅਲੱਗ ਦੀ ਹੈ, ਦਾਗ ਬਿਲਕੁਲ ਚੱਕਤੇ ਨੇ। ਹੁਣ ਆਪਣਾ ਜਿਹੜਾ ਸੀਸਾ, ਇਹਦੇ ਉੱਤੇ ਵੀ ਆਹ ਦਾਗ ਜੇ ਪੈ ਜਾਂਦੇ ਨੇ, ਇਹ ਰੇਤੇ ਦੇ ਪਾਣੀ ਦੇ ਦਾਗ ਪੈ ਜਾਂਦੇ ਨੇ। ਐਸੇ ਤਰੀਕੇ ਨਾਲ ਤੁਸੀਂ ਸੀਸੇ ਦੇ ਉੱਤੇ ਆਹ ਕੈਮੀਕਲ ਆਪਣੇ ਇਹਦੇ ਉੱਤੇ ਲਗਾ ਲੈਣਾ, ਜਿਹੜਾ ਆਪਣਾ ਭਾਂਡਿਆਂ ਵਾਲਾ ਆਹ ਬੁਰਸ਼ ਜਿਹਾ ਹੁੰਦਾ ਨੋਰਮਲ ਜਿਹਾ, ਇਹਦੇ ਉੱਤੇ ਲਗਾ ਕੇ ਚੰਗੇ ਤਰੀਕੇ ਨਾਲ ਫੇਰ ਦਿਓ। ਇਸ ਤੋਂ ਬਾਅਦ ਗਰਮ ਠੰਡਾ ਜਿਹੜਾ ਵੀ ਤੁਹਾਡੇ ਘਰੇ ਪਾਣੀ ਚੱਲ ਰਿਹਾ, ਉਹੀ ਪਾਣੀ ਇਹਦੇ ਉੱਤੇ ਮਾਰੋ, ਬਿਲਕੁਲ ਨਵਾਂ ਨਵਾਂ ਸ਼ੀਸ਼ਾ ਬਣ ਜਾਊਗਾ। ਇਹ ਕੈਮੀਕਲ ਨੂੰ ਤੁਸੀਂ ਘਰੇ ਤਿਆਰ ਕਰੋ ਤੇ ਆਪਦੇ ਸ਼ੀਸ਼ੇ, ਟੂਟੀਆਂ, ਟੁਕੜੀਆਂ ਨੂੰ ਬਿਲਕੁਲ ਨਵੇਂ ਬਣਾ ਲਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰੇ ਲੋਕ ਇਹ ਫਾਰਮੂਲੇ ਦਾ ਯੂਜ਼ ਕਰਨ ਤੇ ਆਪਦੀਆਂ ਜਿਹੜੀਆਂ ਪੁਰਾਣੀਆਂ ਖਰਾਬ ਹੋ ਚੁੱਕੀਆਂ ਚੀਜ਼ਾਂ ਨੇ ਉਹਨਾਂ ਨੂੰ ਬਿਲਕੁਲ ਨਵੀਆਂ ਬਣਾਉਣ ਜੀ ਸਾਰੇ।